ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ। ਤੇ ਅੱਜ ਆਪਾਂ ਗੱਲ ਕਰਾਂਗੇ ਇੱਕ ਬਹੁਤ ਹੀ ਅਹਿਮ ਮੁੱਦੇ ਦੀ, ਤੇ ਜੀ ਉਹ ਹੈਗਾ ਮੁੱਦਾ ਪੈਸਾ ਤੇ ਜ਼ਿੰਦਗੀ ਦਾ। ਅਕਸਰ ਆਪਾਂ ਲੋਕਾਂ ਤੋਂ ਸੁਣਦੇ ਹਾਂ ਕਿ ਲੋਕ ਬਾਹਰਲੇ ਮੁਲਕਾਂ, ਖਾਸ ਕਰਕੇ Canada, America, Europe, Australia, New Zealand ਜਾਣ ਦੀ ਗੱਲਾਂ ਕਰਦੇ ਹਨ, ਸਿਰਫ ਇਸ ਲਈ ਕਿ ਉੱਥੇ ਪੈਸਾ ਜ਼ਿਆਦਾ ਬਣਦਾ ਹੈ। ਪਰ ਕੀ ਇਹ ਸੱਚ ਹੈ ਕਿ ਉੱਥੇ ਵਾਕਈ ਪੈਸਾ ਇੰਨਾ ਜ਼ਿਆਦਾ ਬਣਦਾ ਕਿ ਉੱਥੇ ਜਾ ਕੇ ਹੀ ਜ਼ਿੰਦਗੀ ਬਿਹਤਰ ਕੀਤੀ ਜਾ ਸਕਦੀ ਹੈ? ਅੱਜ ਇਸੇ ਮੁੱਦੇ ਤੇ ਆਪਾਂ ਜਾਂਚ ਪੜਤਾਲ ਕਰਾਂਗੇ, ਤਾਂ ਤੁਹਾਨੂੰ ਖੁੱਲ੍ਹ ਕੇ ਸਾਰੀ ਇਸ ਮੁੱਦੇ ਤੇ ਗੱਲ ਦੱਸਾਂਗੇ। ਮੰਨ ਲਓ ਕਿ ਇੱਕ ਪੰਜਾਬੀ ਇੱਥੇ 50 ਤੋਂ 60 ਹਜ਼ਾਰ ਰੁਪਏ ਮਹੀਨਾ ਕਮਾਉਂਦਾ ਆ ਅਤੇ ਇੱਕ ਹੋਰ ਪੰਜਾਬੀ ਆ ਜਿਹੜਾ ਕੈਨੇਡਾ 'ਚ 3500 ਤੋਂ 3200 ਕੈਨੇਡੀਅਨ ਡਾਲਰ ਕਮਾਉਂਦਾ ਆ। ਦੇਖਣ ਨੂੰ ਤਾਂ ਤੁਹਾਨੂੰ ਐਵੇਂ ਲੱਗੇਗਾ ਕਿ ਕੈਨੇਡਾ ਵਾਲਾ ਜ਼ਿਆਦਾ ਪੈਸੇ ਕਮਾ ਰਿਹਾ ਹੈ, ਪਰ ਅਸਲ ਵਿੱਚ ਗੱਲ ਇੰਨੀ ਸਿੱਧੀ ਨਹੀਂ ਹੈ। ਇੱਥੇ ਇੱਕ ਚੀਜ਼ ਆਉਂਦੀ ਆ ਜਿਹਨੂੰ ਆਪਾਂ ਕਹਿੰਦੇ ਆ ਪਰਚੇਜ਼ਿੰਗ ਪਾਵਰ ਪੈਰਿਟੀ, PPP। ਮਿੱਤਰੋ, ਪਰਚੇਜ਼ਿੰਗ ਪਾਵਰ ਪੈਰਿਟੀ ਦਾ ਮਤਲਬ ਇਹ ਹੈ ਕਿ ਤੁਹਾਡੇ ਪੈਸੇ ਨਾਲ ਤੁਸੀਂ ਕਿੰਨੀਆਂ ਚੀਜ਼ਾਂ ਖਰੀਦ ਸਕਦੇ ਹੋ। ਉਦਾਹਰਣ ਤੌਰ ਤੇ ਤੁਹਾਨੂੰ ਇੱਕ ਮੈਂ ਐਗਜ਼ਾਮਪਲ ਦਿੰਦਾ ਆ। ਜੋ ਚੀਜ਼ ਇੱਥੇ ਤੁਹਾਨੂੰ 100 ਰੁਪਏ ਦੀ ਮਿਲਦੀ ਹੈ ਤੇ ਉਹੀ ਚੀਜ਼ ਤੁਹਾਨੂੰ ਕੈਨੇਡਾ 'ਚ 5 ਡਾਲਰ ਦੀ ਇੱਕ ਐਵਰੇਜ ਪੈਂਦੀ ਹੈ। ਇਸ ਲਈ ਸਿਰਫ ਨੰਬਰਾਂ ਤੇ ਨਹੀਂ ਜਾਣਾ ਚਾਹੀਦਾ, ਸਗੋਂ ਇਹ ਦੇਖਣਾ ਚਾਹੀਦਾ ਹੈ ਕਿ ਅਸਲ ਵਿੱਚ ਤੁਹਾਡੇ ਪੈਸੇ ਦੀ ਕੀ ਕੀਮਤ ਹੈ। ਮਿੱਤਰੋ, ਹੁਣ ਮੈਂ ਤੁਹਾਨੂੰ ਆਪਣੀ ਲੈਪਟਾਪ ਦੀ ਸਕਰੀਨ ਤੇ ਲੈ ਕੇ ਜਾਣਾ ਹੈ, ਜਿੱਥੇ ਮੈਂ ਤੁਹਾਨੂੰ ਇਹ ਕੈਲਕੂਲੇਟ ਕਰਨਾ ਵੀ ਦਿਖਾਊਂਗਾ ਵੀ ਪੈਸੇ ਦੀ ਵੈਲਿਊ ਉੱਥੇ ਤੇ ਇੱਥੇ ਕੀ ਕੀ ਆ ਸੇਮ ਅਮਾਉਂਟ ਦੀ। ਤੇ ਆਪਾਂ ਆਪਣੀ ਸਕਰੀਨ ਤੇ ਆ ਗਏ ਤੇ ਇੱਥੇ ਆਪਾਂ ਕੱਢਿਆ ਆ PPP converter, ਜਿਹਨੂੰ ਆਪਾਂ ਪਰਚੇਜ਼ ਪਾਵਰ ਪੈਰਿਟੀ ਕੈਲਕੂਲੇਟਰ ਵੀ ਕਹਿੰਦੇ ਆ। ਤੇ ਸੋਰਸ ਕੰਟਰੀ ਆਪਾਂ ਨੇ ਲਈ ਇੰਡੀਆ ਤੇ ਟਾਰਗੇਟ ਕੰਟਰੀ ਕੈਨੇਡਾ ਦਾ ਕੰਪੈਰੀਜ਼ਨ ਕਰਾਂਗੇ ਆਪਾਂ। ਜੇ ਆਪਾਂ ਇੰਡੀਆ 'ਚ ਰਹਿ ਕੇ 60,000 ਵੀ ਕਮਾਉਂਦੇ ਆ ਤਾਂ ਕੈਨੇਡਾ 'ਚ ਉਹ ਬਣਦਾ ਆ 3474। ਵੀ ਜਿਹੋ ਜਿਹੀ ਜ਼ਿੰਦਗੀ ਮੈਂ ਇੰਡੀਆ 'ਚ 60,000 ਨਾਲ ਕੱਢ ਸਕਦਾ ਆ, ਸੇਮ ਲਾਈਫ ਸਟਾਈਲ ਉਹ ਬੰਦਾ ਕੈਨੇਡਾ 'ਚ 3474, ਉੱਕਾ ਚੁੱਕਾ 3500 ਡਾਲਰ ਮਹੀਨੇ 'ਚ ਉਹ ਕੱਢੂਗਾ। ਸਮਾਂ ਇੱਕ ਬਾਈ ਦਾ ਸਵਾਲ ਵੀ ਆਇਆ ਸੀ ਕਿ ਬਾਈ, ਮੈਂ ਇੰਡੀਆ 'ਚ 50-60 ਹਜ਼ਾਰ ਕਮਾਉਂਦਾ ਆ ਤੇ ਮੈਨੂੰ ਬਾਹਰ ਜਾਣ ਦਾ ਫਾਇਦਾ ਹੈ ਜਾਂ ਨਹੀਂ? ਬਾਈ, ਜੇ ਤੁਸੀਂ ਇੱਥੇ ਰਹਿ ਕੇ ਇੰਨੇ ਪੈਸੇ ਬਣਾ ਰਹੇ ਹੋ ਤਾਂ ਮੇਰੇ ਹਿਸਾਬ ਨਾਲ ਤਾਂ ਤੁਹਾਨੂੰ ਕੋਈ ਜਾਣ ਦਾ ਫਾਇਦਾ ਨਹੀਂ ਹੈਗਾ, ਜੇ ਉੱਥੇ ਜਾ ਕੇ ਤੁਸੀਂ 3500, 4000, 4500 ਡਾਲਰ ਹੀ ਕਮਾਉਣਾ ਆ, ਹਨਾ। ਜੇ ਉੱਥੇ ਜਾ ਕੇ ਤੁਹਾਡੇ ਕੋਲ ਇੱਕ ਵਧੀਆ ਓਪਰਚੁਨਿਟੀ ਆ, ਤੁਹਾਡੇ ਕੋਲ ਕੋਈ ਤਕੜੀ ਸਕਿੱਲ ਆ, ਕੋਈ ਸਟਾਰਟਅਪ ਆਈਡੀਆ, ਕੋਈ ਬਿਜ਼ਨਸ ਆਈਡੀਆ, ਤੁਸੀਂ ਉੱਥੇ ਜਾ ਕੇ 10, 15, 20 ਹਜ਼ਾਰ ਡਾਲਰ ਮਹੀਨੇ ਦੇ ਕਮਾ ਸਕੋ, ਹਾਂ, ਤੁਹਾਨੂੰ ਫੇਰ ਉੱਥੇ ਜਾਣ ਦਾ ਬਿਲਕੁਲ ਫਾਇਦਾ ਆ। ਜਾਂ ਤੁਹਾਡਾ ਕੋਈ ਮੇਨ ਟੀਚਾ ਹੋਵੇ ਵੀ ਮੈਂ ਹਾਈ ਕਲਾਸ ਪੜ੍ਹਾਈ ਕਰਨੀ ਆ ਜਾਂ ਕੁਛ ਕਰਨੀ ਆ। ਹਾਂ, ਜਿਹੜੇ ਕਿਸੇ ਮੇਰੇ ਵੀਰ ਦਾ ਇੱਥੇ 10, 15 ਹਜ਼ਾਰ, 12 ਹਜ਼ਾਰ, 8, 10 ਹਜ਼ਾਰ ਵੀ ਮਸਾਂ ਬਣਦਾ ਆ, ਉਹ ਵੀਰ ਜ਼ਰੂਰ ਜਾਵੇ, ਉਹ ਬੰਦਾ ਜਾ ਕੇ ਉੱਥੇ ਕਮਾਈ ਕਰੇ। ਬਟ ਜਿਹਦਾ ਇੱਥੇ ਸਰਦਾ ਆ, 50-60 ਹਜ਼ਾਰ ਕਮਾਉਂਦਾ ਆ, 70,000 ਕਮਾਉਂਦਾ ਆ, ਕਿਸੇ ਦਾ ਕੋਈ ਕਰਜ਼ਾ ਨਹੀਂ ਦੇਣਾ, ਵਧੀਆ ਰੋਟੀ ਆਪਦੇ ਘਰੇ ਖਾਂਦਾ ਆ, ਆਪਦਾ ਘਰ ਆ, ਕਿਰਾਏ ਤੇ ਨਹੀਂ ਰਹਿੰਦਾ, ਉਹਦੇ ਵਰਗੀ ਜ਼ਿੰਦਗੀ, ਉਹਦੇ ਵਰਗੀ ਰੀਸ ਨਹੀਂ ਕੋਈ। ਜੇ ਤੁਹਾਡੇ ਕੋਲ ਇਹ ਸਾਰਾ ਕੁਝ ਹੈਗਾ ਆ ਨਾ, ਤਾਂ ਜਮਾਂ ਵੀ ਬਾਹਰ ਜਾਣ ਦੀ ਲੋੜ ਨਹੀਂ ਹੈਗੀ।